ਗਲਾ ਸਰਪੰਚ ਦੇ ਗਲਾ ਲਿਆ ਕਿੱਥੋਂ ਜੀ ਸੁਖਾ ਜੀ ਵੀਡੀਓ ਬਣਾ ਕਿੰਨੇ ਕੋਲ ਲਿਆ ਜੀ ਕਿੰਨੇ ਤੋਂ ਲਿਆ ਬਾਬਾ ਜੀ ਲਿਆ ਕਿੰਨੇ ਤੋਂ 10 ਬੰਦਾ 10 ਦਾ ਗਾਜੀ ਭਾਈ ਸਾਡੇ ਕੋਲ ਤੁਹਾਨੂੰ ਹੋਰ ਜਗ੍ਹਾ ਨਹੀਂ ਮਿਲੀ ਹੋਰ ਜਗ੍ਹਾ ਨਹੀਂ ਮਿਲੀ ਹੈ ਇੱਥੇ ਮਰੋਂਗੇ ਹੈ ਅਸੀਂ ਤਾਂ ਨਾਲੀ ਤੋਂ ਟੱਣ ਨੂੰ ਫਿਰਨੇ ਆ ਸੌਰੀ ਭਾਈ ਗਲਤੀ ਹੋ ਗਈ ਭਾਈ ਵੇਖੋ ਸੰਗਤ ਔਰ ਬਾਈ ਅਕਰ ਆਇਆ ਹੈ ਤੁਸੀਂ ਮੰਨੋ ਇਹ ਟੱਡ ਨਾਲ ਖਾਣੇ ਲੈ ਕੇ ਚਲਾਂਗੇ ਮੰਨੋ ਟੱਡ ਨਾਲ ਨਹੀਂ ਬਈ ਮੈਂ ਮੈਂ ਲਾ ਰਿਹਾ ਹਾਂ ਉਹਦਰ ਨਾਲ ਨੇ ਨਾ ਚਾ ਵੀ ਦੇ ਸਰਪੰਚ ਨੂੰ ਮਿਲਣਾ ਹੈ ਉਹ ਨਾ ਕਰਨੀ ਜਾਇ ਨਾ ਬਣਾ ਯਾਰ ਮੇਰਾ ਘਰ ਲੈ ਕੇ ਦੱਸ ਆ ਬਈ ਪਿੰਟੋ ਪੁੱਟ ਰਿਹਾ ਪਹਿਲਾ ਮੰਨਣ ਕੇ ਸਾਥ ਸਰਪੰਚ ਨੂੰ ਸਾਥ ਸਾਥ ਪਿੰਚ ਨੂੰ ਨਾਲ ਸਾਥ ਨਿੰਗਣ ਸਾਥ ਆਪਾਂ ਨਾਲ ਬਾਹਰ ਆਹ ਬਾਹਰ ਬਤਾਇਂ ਬਾਹਰ ਬਾਹਰ ਕਣੀ ਹੁੰਦੀ ਓਏ ਲਾਲਾ ਕਢਾਵਾ ਆਇਆ ਬਾਬੇ ਉਹਨਾਂ ਨੂੰ ਬੁਲਾਉਣ ਆ ਵੀ ਆਜੋ ਲੈ ਘਰ ਲੈ ਘੁਰਲੇ ਕਰੋ ਕਿਹੜੇ ਕਰੋ ਲਿਆ ਘੁਰਲੇ ਕਰੋ ਬੁਲਾਓ ਬੁਲਾਓ ਹਲੋ ਅਨੇਕ ਹੈ। ਆਗੇ ਲੱਗੋ ਤਰੋ ਏ। ਹਲੋ ਬਾਬਾ ਚਿੰਦਰ ਪਿੰਡ ਆ ਜਾ ਜਿਹੜੇ ਘਰ ਦਾ ਕੁੜੀ ਦਾ ਰੋਲਾ ਨਿਬੜਿਆ ਸੀ ਨਾ ਆਪਾਂ ਨਿਬੜਨ ਤੇ। ਉਹਨਾਂ ਦੇ ਨਾਲ ਦੇ ਘਰ ਤੋਂ ਸਮਾਨ ਲਿਆ ਉਹਨਾਂ ਤੇ ਆ ਜਾ ਅਸੀਂ ਪਿੰਡ ਲੈ ਗਏ ਹਾਂ ਪੁਲਿਸ ਲੈ ਕੇ ਨਾਲ। ਆਜਾ। ਆਜਾ। ਲੋ ਬਾਬਾ ਜੀ ਆ ਘਾਰੇ। ਆ ਮੁੰਡੇ ਤੇ ਚਿੱਟਾ ਲੈ ਕੇ ਗਏ ਸੀ। ਕਿਹੜੇ ਕਿੰਦੇ ਕੋਲ ਲੈ ਆਓ? ਉਹ ਚੱਲੇਗੀ। ਉਹ ਚੱਲੇਗੀ। ਪੁੱਤ ਜਰਾਣੀ ਇਹ ਥੂ ਬਦਨ ਆਈ ਪੁੱਤ ਜੀ। ਮਾਲਾ ਕੋਣ ਉਹ ਤੁਹਾਨੂੰ ਪੁੱਛੋ ਨਾ ਦੱਸੋ ਯਾਰ ਸੇਵਾ ਕਰੇਗੀ ਸੀ ਨਿਰੰਦਰ ਬੈਠੇ ਸੀ ਜੀ ਉਹ ਹੈਗੀ ਕੌਣ ਸੀ ਕੋਈ ਪਤਾ ਵੀ ਲੱਗੇ ਵੀ ਇਹ ਜਨਾਨੀ ਤੇ ਕੌਣ ਦਿੱਤਾ ਹੈ ਨਾ ਭੈਣ ਦੀ ਬੁੜੀ ਤੇਰੀ ਭੈਣ ਦੀ ਕੁੜੀ ਹੈ ਕੀ ਨਾਮ ਦਾ ਕਿੱਥੇ ਹੋ ਪਤਾ ਹੈ ਪੂਜਾ ਤੁਹਾਨੂੰ ਮੈਨੂੰ ਕਿਹੜਾ ਪਰਮੇਸ਼ਰ ਲੈ ਦੱਸ ਮੁਲਾਇਮ ਜੀ ਤੁਸੀਂ ਅਸੀਂ ਜਾਣਦੇ ਹੋ ਬੇਚ ਤੇ ਜਾਣਦਾ ਯਾਰ ਮੈਂ ਤਾਂ ਉਹ ਕਹਿ ਰਹੇ ਨੇ ਉਹ ਤੈਨੂੰ ਨਾ ਪਤਾ ਕਿੱਥੇ ਜਾਣੀ ਪੂਜਾ ਆਖੀ ਤੇ ਜਾਂਦੇ ਪੂਜਾ ਕੁਲ ਤੁਹਾਡੇ ਕੋਲ ਚੱਲ ਇੱਥੇ ਆ ਦੇ ਤੁਸੀਂ ਇਹ ਕਿਉਂ ਨਹੀਂ ਕਰਾਉਂਦੇ ਨਹੀਂ ਤੁਸੀਂ ਇਹ ਕੰਮ ਕਰਾਉਂਦੇ ਸੀ ਇਹ ਕੰਮ ਕਰਾਉਂਦੇ ਸਪੈਂਡ ਦੇ ਵਿੱਚ ਮੰਨ ਕੇ ਚੱਲੋ ਮੈਨੂੰ ਮਤਲਬ ਵੀ ਇਹ ਤੁਸੀਂ ਮੰਮੀ ਮੰਨ ਕੇ ਚੱਲੋ ਇਹਨਾ ਉੱਥੇ ਚਿੱਟਾ ਲਾਇਆ ਸਾਸ ਸੰਗਰ ਕੋਲੇ ਜੇ ਮਰ ਜਾਂਦੇ ਤੇ ਫੇਰ ਕੌਣ ਜ਼ਿੰਮੇਵਾਰ ਸੀ ਆਪਾਂ ਸਿਆਣਾ ਨੂੰ ਆਈ ਸਾਸੀ ਕਿੰਨਾ ਰੋਲਾ ਪਾਇਆ ਤੁਸੀਂ ਆਹ ਨੂੰ ਰੋਕਣ ਜੇ ਕੋਈ ਨਹੀਂ ਆਈ ਦੋਸ਼ੀ ਨੇ ਜਿਹੜਾ ਤੁਹਾਡੇ ਘਰੇ ਆ ਕੇ ਇਹ ਦੇ ਮੁੰਡੇ ਦੇ ਇਹਦੇ ਨੋਟ ਦੇ ਲੈਂਦੇ ਮੈਂ ਬਖਸ਼ਣਾ ਨਹੀਂ ਕਿਸੇ ਨੂੰ ਵੈਰੀ ਗੁੱਡ ਬਾਬਾ ਜੀ ਮੈਂ ਕਿਸੇ ਨੂੰ ਨਹੀਂ ਬਖਸ਼ਣਾ ਪਿੰਡ ਸਾਰਾ ਪਿੰਡ ਦੱਸੋ ਭਾਈ ਉਹ ਥਾਰਾ ਪਿੰਡ ਦਾ ਸੇਕ ਇਹ ਗੱਲ ਆ ਗਾਓ ਨਾਲ ਨਾਲ ਚਾਹਦਾ ਨਹੀਂ ਕਿ ਨਹੀਂ ਕਰਦੇ ਰਹੇ ਤੇ ਲੈ ਲੈਂਦੇ ਰਹੇ ਸਰਪੰਚ ਇਹ ਗੱਲ ਇਧਰ ਮੂੰਹ ਤੇ ਕਿਹਾ ਜੇ ਕੀ ਕਰ ਰਹੇ ਹੋ ਇੱਕ ਮਿੰਟ ਦੱਸੋ ਇਹ ਵੀ ਨਾ ਇਹਦੇ ਅੰਦਰ ਰਹੇ ਨਾ ਸਮਾਨ ਬਧਾ ਪੈਸੂ ਆ ਗਿਆ ਜਦ ਵਾਰ ਕੀ ਬੋਲੋਗੇ ਜੀ ਖਾਣੇ ਕਿਹਦੇ ਦਿੰਦੇ ਦੇ ਛੋਕੀ ਖਣੀ ਗੱਲ ਸਾਰਾ ਪਿੰਡ ਚਾਲ ਕੇ ਲੱਗ ਦੇਣਾ ਘਰੇ ਕਿਉਂ ਨੂੰ ਨੁਬਾਇਆ ਆ ਕੀ ਆਈ ਭੋਕਾ ਕੋਈ ਨਹੀਂ ਭੋਕਦੀ ਆਈ ਸਭ ਕਹਿੰਦੇ ਤੁਹਾਨੂੰ ਕਿਹੜਾ ਵਾਇਗਰ ਜੀ ਦਾ ਖਾਲਸਾ ਵਾਇਗਰ ਜੀ ਕੀ ਬੱਤੇ ਆ ਸਾਡੇ ਖਾਲਸਾ ਜੀ ਵੀ ਪਹੁੰਚੇ ਨੇ ਖਾਲਸਾ ਜੀ ਬੋਲੋ ਬਣਾ ਯਾਰ ਇਹ ਪੂਜਾ ਦਾ ਨਾਮ ਲੈਂਦੇ ਨੇ ਉਹ ਯਾਰ ਪੂਜਾ ਤੇਰੇ ਕਰੇ ਬੈਠੀ ਹੋਵੇ ਫੇਰ ਵੀ ਸੁਧਾਰਾਂ ਤੂੰ ਮੇਰੀ ਗੱਲ ਤੁਸੀਂ ਕੋਈ ਨਹੀਂ ਇਹਦਾ ਮਤਲਬ ਹੋ ਸਕਦਾ ਇਹਨਾਂ ਦੇ ਕੋਲੋਂ ਲਿਆਵੇ ਹਾਂ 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 ਗਾਇਜ ਗੱਲ ਹੈ ਮਾਲ ਬਤਾਏ ਨਾ ਲੈਣੋ ਕੋਈ ਗੁੱਲਾ ਪਾ ਨਹੀਂ ਇਹਨਾਂ ਦੇ ਗੱਲ ਨਹੀਂ ਕਢਾਏ ਮਲਾਜ਼ਮ ਜੀ ਕੋਈ ਕਰੋ ਨਿਕਲ ਗਿਆ ਪੂਜਾ ਚਾਹੀਦਾ ਐਦਾਂ ਜਾ ਰਹੇ ਹੋ ਇਹਨਾਂ ਤੇ ਕੀ ਕਰਨੀ ਕਾਰਵਾਈ ਉਹ ਵੀ ਦੱਸ ਕੇ ਜਾਓ ਹਾਂਜੀ ਕੋਈ ਐਵੇਂ ਹੀ ਜਾਓ ਹਾਂ ਐਵੇਂ ਨਹੀਂ ਜਾ ਸਕਦੇ ਤੁਹਾਨੂੰ ਦੱਸ ਕੇ ਜਾਓ ਇਹਨਾਂ ਤੇ ਕੀ ਕਾਰਵਾਈ ਕਰੋਗੇ ਹਾਂ ਸੱਚੀ ਗੱਲ ਹੈ ਇਹ ਘਰ ਤੇ ਕਾਰਵਾਈ ਕੀ ਕਰਨੀ ਤੁਸੀਂ ਤਾਂ ਚੱਲੇ ਜੇ ਜੋ ਤੁਸੀਂ ਇਹ ਗੱਲ ਸੁਣ ਲਈ ਵੀ ਉਹ ਹਫ਼ਤਾ ਮਹੀਨਾ ਦੇਂਦੇ ਨੇ ਤੁਸੀਂ ਇਹ ਤੁਸੀਂ ਚੋਰ ਜੇ ਨਹੀਂ ਲਾਈਵ ਦਿੱਤਾ ਚੱਲਦਾ ਆਪਾਂ ਇੱਕ ਚਾਜਾਂਗੇ ਨਹੀਂ ਨਹੀਂ ਠੀਕ ਹੈ ਯਾਰ ਪਾਜੋ ਬੱਚੇ ਹੋਰ ਸੋਕ ਟੇਗੜੇ ਨਹੀਂ ਨਹੀਂ ਤਾਂ ਨਾ ਐਵੇਂ ਨਹੀਂ ਉਹ ਲੈਣੀ ਮੇਰੀ ਗੱਲ ਸੁਣੋ

ਜਾਤ ਮੜ ਸਰਪੰਚ ਸਾਹਿਬ ਇਹ ਹੁਣ ਕਿੱਥੇ ਜਾ ਰਹੇ ਨੇ ਕਦੇ ਕੋਈ ਆ ਲੈ ਕੋ ਆ ਜਾਣਗੇ ਕਰ ਲੈਣਗੇ ਕੋਈ ਛੱਡਦਾ ਨਹੀਂ ਮੈਨੂੰ ਠੀਕ ਹੈ ਜੀ ਇਹ ਵੀਡੀਓ